ਸ੍ਰੀ ਰਾਗ ਮਹੱਲਾ ਤੀਜਾ। ਜਗ ਹਉਮੈ ਮੈਲ ਦੁਖ ਪਾਇਆ,
ਇਹ ਜਿਹੜਾ ਜਗਤ ਹੈ, ਹਉਮੈ ਦੀ ਮੈਲ ਕਰਕੇ ਨਾ ਦੁੱਖ ਪਾਉਣਾ ਕੀਤਾ ਹੈ।
ਮਲ ਲਾਗੀ ਦੂਜੈ ਭਾਇ।
ਇਹ ਮੈਲ ਦੁਆ ਚੀਜ਼ਾਂ ਨਾਲ ਪ੍ਰੇਮ ਕਰਨੇ ਕਰਕੇ ਹੰਗਤਾ ਦੀ ਲੱਗੀ ਹੈ।
ਮਲ ਹਉਮੈ ਧੋਤੀ ਕਿਵੈ ਨਾ ਉਤਰੈ,
ਹਉਮੈ ਦੀ ਮੈਲ ਧੋਤੀ ਹੋਈ, ਤੀਰਥਾਂ ਤੇ ਇਸ਼ਨਾਨ ਕਰਿਆ ਹੋਇਆ, ਯੋਗਾ ਅਭਿਆਸ ਕਰਿਆ, ਆਂਦਰਾਂ ਧੋਣੇ ਕਰਕੇ, ਨੀਲੀ ਧੋਤੀ ਕਰਨੇ ਕਰਕੇ ਕਿਵੇਂ ਨਹੀਂ ਉਤਰਦੀ ਹੈ।
ਜੇ ਸੌ ਤੀਰਥ ਨਾਇ।
ਜੇ ਸੈਂਕੜੇ ਤੀਰਥਾਂ ਤੇ ਵੀ ਇਸ਼ਨਾਨ ਕਰਿਆ ਵੇ,
ਬਹੁ ਵਿਧ ਕਰਮ ਕਮਾਵਦੇ,
ਬਹੁਤ ਵਿਧੀ ਪੂਰਵਕ ਸੰਚਿਤ ਕਿਰੇਮਾਨ ਪ੍ਰਾਲਬਧ ਰੂਪ ਕਰਮਾਂ ਦੇ ਵਸ ਪਏ ਹੋਏ ਨਿਤ ਨਿਮਿਤ ਪ੍ਰਾਸ਼ਚਿਤ ਕਰਮਾਂ ਨੂੰ ਕਮਾਉਣਾ ਕਰਦੇ ਹਨ।
ਦੂਣੀ ਮਲ ਲਾਗੀ ਆਏ।
ਤਦੋਂ ਉਹਨਾਂ ਕਰਮਾਂ ਦੀ ਹੰਗਤਾ ਰੂਪੀ ਮੈਲ ਦੂਸਰੀ ਦੂਣੀ ਆ ਲੱਗਦੀ ਹੈ।
ਪੜਿਐ ਮੈਲ ਨਾ ਉਤਰੈ,
ਵਿਦਿਆ ਪੜ੍ਹਨੇ ਕਰਕੇ ਨਹੀਂ ਮੈਲ ਉਤਰਦੀ, ਤੋਤੇ ਮੈਨੇ ਥੋਰੇ ਪੜ੍ਹੇ ਹੋਏ ਹੈ, ਪੜ੍ਹਨੇ ਮਾਤਰ ਸੇ ਮੈਲ ਨਹੀਂ ਉਤਰਦੀ ਹੈ।
ਪੁੱਛੋ ਗਿਆਨੀਆਂ ਜਾਏ।
ਜੇ ਉਤਰ ਜਾਂਦੇ ਹੋ ਬ੍ਰਹਮ ਗਿਆਨੀਆਂ ਨੂੰ ਜਾ ਕੇ ਪੁੱਛਣਾ ਕਰੋ, ਵਿਆਸ ਆਦਿਕ ਤੱਤ ਵੇਤੇ ਹੋਏ ਹਨ।
ਮਨ ਮੇਰੇ ਗੁਰ ਸ਼ਰਨ ਆਵੈ ਤਾਂ ਨਿਰਮਲ ਹੋਏ।
ਹੇ ਮੇਰੇ ਪਿਆਰੇ ਮਨੋਂ, ਗੁਰੂ ਸਾਹਿਬ ਦੀ ਸ਼ਰਨ ਆਵੇ ਤਾਂ ਨਿਰਮਲ ਸ਼ੁੱਧ ਹੋ ਸਕਦਾ ਹੈ।
ਮਨਮੁਖ ਹਰ ਹਰ ਕਰ ਥੱਕੇ,
ਅਤੇ ਵੀ ਹਰ ਹਰ ਕਰਨ ਨਾਲ ਆਪੇ ਮੈਲ ਧੋਤੀ ਜਾਊ। ਮਹਾਰਾਜ ਕਹਿੰਦੇ ਮਨਮੁਖ ਲੋਕ ਬਥੇਰੇ ਹਰ ਹਰ ਕਰਕੇ ਥੱਕ ਗਏ ਹਨ।
ਮੈਲ ਨਾ ਸਕੀ ਧੋਇ।
ਉਹ ਪਾਪਾਂ ਦੀ ਮੈਲ ਗੁਰਮਤਿ ਤੋਂ ਬਗੈਰ ਮਨੁੱਖਤਾ ਕਰਕੇ ਮੈਲ ਧੋ ਨਹੀਂ ਸਕੇ ਹਨ।
ਰਹਾਉ। ਮਨ ਮੈਲੈ ਭਗਤ ਨਾ ਹੋਵਈ,
ਜਿੰਨਾ ਚਿਰ ਮਨ ਮੈਲਾ ਹੈ ਅੰਤঃਕਰਨ, ਉਹਨਾਂ ਚਿਰ ਮਹਾਰਾਜ ਦੀ ਭਗਤੀ ਨਹੀਂ ਹੋ ਸਕਦੀ ਹੈ।
ਨਾਮ ਨਾ ਪਾਇਆ ਜਾਏ।
ਉਹਨਾਂ ਚਿਰ ਮਹਾਰਾਜ ਦਾ ਨਾਮ ਗੁਰਾਂ ਤੋਂ ਬਗੈਰ ਪਾਇਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਮਨਮੁਖ ਮੈਲੇ ਮੈਲੇ ਮੋਏ,
ਮਨਮੁਖਾਂ ਦੇ ਅੰਤঃਕਰਨ ਮੈਲੇ ਹੈ, ਮੈਲੇ ਕਰਮ ਕਰਦੇ ਹੋਏ ਅੰਤ ਨੂੰ ਮਰ ਗਏ।
ਜਸਨ ਪਤ ਗਵਾਏ।
ਆਪ ਦੀ ਇੱਜ਼ਤ ਗਵਾ ਕੇ ਇੱਥੇ ਕਾਮ ਕ੍ਰੋਧਾਂ ਤੋਂ ਅੱਗੇ ਜਮਾਂ ਤੋਂ ਗਵਾ ਕੇ ਜਾਂਦੇ ਹਨ।
ਗੁਰ ਪ੍ਰਸਾਦੀ ਮਨ ਵਸੈ,
ਸਤਿਗੁਰਾਂ ਦੀ ਜਿਹਨਾਂ ਤੇ ਕਿਰਪਾ ਹੋਈ, ਉਹਨਾਂ ਦੇ ਵਾਹਿਗੁਰੂ ਮਨ 'ਚ ਵਸਦਾ ਹੈ।
ਮਲ ਹਉਮੈ ਜਾਏ ਸਮਾਏ।
ਉਹਨਾਂ ਦੇ ਅੰਦਰ ਹਉਮੈ ਦੀ ਮੈਲ ਚਲੀ ਜਾਂਦੀ ਹੈ। ਜਿਨ੍ਹਾਂ ਦੇ ਅੰਦਰ ਹਉਮੈ ਦੀ ਮੈਲ ਚਲੀ ਜਾਂਦੀ ਹੈ, ਉਹ ਮਹਾਰਾਜ 'ਚ ਸਮਾ ਜਾਂਦੇ, ਲੀਨ ਹੋ ਜਾਂਦੇ, ਅਭੇਦ ਹੋ ਜਾਂਦੇ ਆ।
ਜਿਉ ਅੰਧੇਰੈ ਦੀਪਕ ਬਾਲੀਐ,
ਐਂ ਪ੍ਰਕਾਸ਼ ਹੋ ਜਾਂਦਾ ਜਿਵੇਂ ਅੰਧੇਰੇ ਦੇ ਵਿੱਚ ਦੀਵੇ ਨੂੰ ਜਦੋਂ ਬਾਲ ਦਈਏ, ਜਗਾ ਦਈਏ।
ਤਿਉ ਗੁਰ ਗਿਆਨ ਅਗਿਆਨ ਤਜਾਏ।
ਐਂ ਗੁਰੂ ਸਾਹਿਬ ਦਾ ਗਿਆਨ ਜਿਹੜਾ ਹੈ, ਜਦੋਂ ਸ਼ਮਾਦਾਨ ਜਗ ਪਵੇ, ਅਗਿਆਨ ਦਾ ਹਨੇਰਾ ਚ ਤਜਾ ਦਿੰਦਾ, ਛਡਾ ਦਿੰਦਾ ਹੈ।
ਹਮ ਕੀਆ ਹਮ ਕਰਹਿਗੇ,
ਇਹ ਅਗਿਆਨ ਹੈ ਸਾਡੇ ਅੰਦਰ, ਅਸੀਂ ਇਹ ਕਰਤੱਵ ਕੀਤਾ ਹੈ, ਆ ਪਿੱਛੇ ਕਰਾਂ ਚਿਰ ਕਰਿਆ ਸੀ, ਹੁਣ ਕੀਤਾ ਹੈ, ਅੱਗੇ ਨੂੰ ਆ ਕਰਾਂਗੇ।
ਹਮ ਮੂਰਖ ਗਾਵਾਰ।
ਹਮਤਾ ਮਮਤਾ ਕਰਕੇ ਮੂਰਖ ਹੋ ਰਹੇ ਨੇ, ਵਿਹਾਰਾਂ ਕਰਕੇ ਗਵਾਰ ਬੇਸਮਝ ਹੋ ਰਹੇ ਹਾਂ ਪਰਮਾਰਥ ਵੱਲੋਂ, ਗਵਾਲੇ ਹੋ ਰਹੇ ਚੰਡਾਲਾਂ ਦੀ ਨਿਆਈ, ਗਵਾਲੇ ਗਵਾਰ ਬੇਸਮਝ ਹੋ ਰਹੇ ਹਾਂ, ਇੰਦਰੀਆਂ ਰੂਪੀ ਗਊਆਂ ਨੂੰ ਵਿਸ਼ੇ ਰੂਪੀ ਘਾਹ ਚਾ ਚਵਾਉਣ ਵਾਲੇ ਹੋ ਰਹੇ ਹਾਂ।
ਕਰਨੇ ਵਾਲਾ ਵਿਸਰਿਆ,
ਜੋ ਕਰਨ ਵਾਲਾ ਪਰਮੇਸ਼ਰ ਉਹ ਭੁੱਲ ਗਿਆ ਹੈ।
ਦੂਜੈ ਭਾਏ ਪਿਆਰ।
ਦੈਤ ਭਾਵ ਵਿੱਚ ਸਾਡਾ ਪਿਆਰ ਲੱਗਾ ਹੋਇਆ ਰਾਤ ਨੇ।
ਮਾਇਆ ਜੀਵਡ ਦੁਖ ਨਹੀਂ,
ਇਹ ਮਾਇਆ ਜਿੱਡਾ ਵੱਡਾ ਹੋਰ ਕੋਈ ਦੁੱਖ ਨਹੀਂ ਹੈ।
ਸਭ ਭਵ ਥੱਕੇ ਸੰਸਾਰ।
ਸਾਰੇ ਸੰਸਾਰ ਦੇ ਜੀ ਭੌਂ ਭੌਂ ਕੇ ਥੱਕ ਕੇ ਕਿਸੇ ਦੀ ਤ੍ਰਿਸ਼ਨਾ ਪੂਰੀ ਨਹੀਂ ਹੋਈ। ਕੋਟ ਜੋਰੇ ਲਾਖ ਕਰੋਰੇ ਮਨ ਨ ਹੋਰੇ, ਪਰੇ ਪਰੇ ਹੀ ਕੋ ਲੁੱਝੀ ਹੈ।
ਗੁਰਮਤੀ ਸੁਖ ਪਾਈਐ,
ਜਿਨ੍ਹਾਂ ਨੂੰ ਗੁਰਮਤਿ ਨੂੰ ਧਾਰਨ ਕੀਤਾ, ਗੁਰਮਤਿ ਦੁਆਰਾ ਆਤਮ ਸੁਖ ਨੂੰ ਪਾਈਦਾ ਹੈ।
ਸਚ ਨਾਮ ਔਰ ਧਾਰ।
ਗੁਰਮਤਿ ਦੁਆਰਾ ਕੀ ਸੱਚੇ ਨਾਮ ਨੂੰ ਦਿਲ 'ਚ ਵਸਾ ਲਈਏ, ਫਿਰ ਸੁਖ ਪਾਈਦਾ ਹੈ।
ਜਿਸਨੂੰ ਮੇਲੇ ਸੋ ਮਿਲੈ,
ਜਿਸ ਨੂੰ ਮਹਾਰਾਜ ਸਾਹਿਬ ਜੀ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਸਤਿਗੁਰਾਂ ਨਾਲ ਮੇਲ ਦਿੰਦੇ ਹੈ, ਉਹ ਸਤਿਗੁਰਾਂ ਦੇ ਨਾਲ ਮਿਲਦਾ ਹੈ, ਉਹਨੂੰ ਸਤਿਗੁਰਾਂ ਦੁਆਰਾ ਨਾਮ ਮਿਲਦਾ ਹੈ।
ਹਉ ਤਿਸ ਬਲਿਹਾਰੈ ਜਾਉ।
ਜਿਨ੍ਹਾਂ ਨੂੰ ਨਾਮ ਗੁਰਾਂ ਦੁਆਰਾ ਮਿਲਦਾ ਸੀ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਏ ਮਨ ਭਗਤੀ ਰਤਿਆ,
ਇਹ ਮਨਾ ਜਦੋਂ ਭਗਤੀ 'ਚ ਰੰਗੇ ਜਾਈਏ,
ਸੱਚ ਬਾਣੀ ਨਿਜ ਥਾਉ।
ਸੱਚੀ ਬਾਣੀ ਹੋ ਜਾਂਦੀ, ਜੋ ਬੋਲੀਏ ਪੂਰਾ ਹੋ ਜਾਂਦਾ, ਸਰੂਪ ਰੂਪੀ ਥਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸੱਚੀ ਬਾਣੀ ਦੁਆਰਾ ਨਹੀਂ ਸਰੂਪ ਰੂਪੀ ਥਾਂ ਦੀ ਪ੍ਰਾਪਤੀ ਹੁੰਦੀ ਹੈ।
ਮਨ ਰਤੇ ਜਿਹਵਾ ਰਤੀ,
ਜਦੋਂ ਮਨ ਰੰਗਿਆ ਜਾਂਦਾ, ਬਾਣੀ 'ਚ ਵੀ ਸੱਚਾ ਵਸ ਜਾਂਦਾ, ਜ਼ੁਬਾਨ ਵੀ ਸੱਚੇ 'ਚ ਰੰਗੀ ਜਾਂਦੀ ਹੈ।
ਹਰ ਗੁਣ ਸੱਚੇ ਗਾਉ।
ਹਰੀ ਦੇ ਸੱਚੇ ਗੁਣਾਂ ਨੂੰ ਫਿਰ ਗਾਈਦਾ ਹੈ ਕੀਰਤਨ 'ਚ ਪਾ ਕੇ।
ਨਾਨਕ ਨਾਮ ਨਾ ਵੀਸਰੈ,
ਸਤਿਗੁਰੂ ਜੀ ਕਹਿੰਦੇ ਮਹਾਰਾਜ ਦਾ ਅੰਮ੍ਰਿਤ ਨਾਮ ਨਾ ਭਾਈ ਕਦੇ ਵੀ ਭੁੱਲੇ।
ਸੱਚੇ ਮਾਹਿ ਸਮਾਉ।
ਜਿਹਨੂੰ ਜਿਹਨਾਂ ਨੂੰ ਨਹੀਂ ਭੁੱਲਦਾ ਉਹ ਸੱਚੇ 'ਚ ਸਮਾ ਜਾਂਦੇ ਆ, ਭੇਦ ਹੋ ਜਾਂਦੇ, ਜਿਵੇਂ ਜਲ 'ਚ ਜਲ ਮਿਲ ਜਾਂਦਾ ਐਂ ਭੇਦ ਹੋ ਜਾਂਦੇ, ਗੁਰੂ ਸਾਹਿਬ ਫਰਮਾਉਂਦੇ ਹਨ।
ਸ੍ਰੀ ਰਾਗ ਮਹੱਲਾ ਚੌਥਾ ਘਰ ਪਹਿਲਾ। ਮੈਂ ਮਨ ਤਨ ਬਿਰਹੋ ਅਤ ਅਗਲਾ।
ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਸਾਧ ਸੰਗਤ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਇਕੱਤੀ ਸ਼ਬਦ ਇੱਥੇ ਤੱਕ ਸੰਪੂਰਨ ਕੀਤੇ ਹਨ। ਹੁਣ ਮਹਾਰਾਜ ਤੇਤੀ ਪਹਿਲੇ ਪਾਤਸ਼ਾਹ ਦੇ ਹਨ। ਇਸ ਪ੍ਰਕਾਰ ਸਾਧ ਸੰਗਤ ਚੌਂਹਠ ਸ਼ਬਦ ਹੋ ਗਏ ਹਨ। ਹੁਣ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਮਾਤਾ ਜਿਹੜੀ ਸੀ ਵੈਰਾਗ ਦੇ ਨਾਲ ਸਤਿਗੁਰਾਂ ਨੂੰ ਲਾਹੌਰ ਵਿੱਚ ਲੈ ਆਈ ਤੇ ਮਹਾਰਾਜ ਵੈਰਾਗ ਵਿੱਚ ਰਹਿੰਦੇ ਹਨ। ਮਾਤਾ ਦੇ ਤਾਂ ਹੀ ਸਿੱਖਿਆ ਦਿੰਦੇ ਹਨ ਕਿ ਮਾਤਾ ਜੀ, ਸਾਡਾ ਪਿਆਰ ਗੁਰੂ ਸਾਹਿਬ ਦੇ ਨਾਲ ਹੈ, ਅਸੀਂ ਗੁਰੂ ਸਾਹਿਬ ਤੋਂ ਬਗੈਰ ਜਿਉ ਨਹੀਂ ਸਕਦੇ। ਉਹ ਵੈਰਾਗ ਵਾਲੇ ਛੇ ਸ਼ਬਦ ਜਿਹੜੇ ਉਚਾਰਨ ਕੀਤੇ ਹਨ, ਉਹ ਪਵਿੱਤਰ ਸ਼ਬਦ ਆ ਰਹੇ ਹਨ। ਸਾਧ ਸੰਗਤ ਜੀ, ਇਹ ਮਾਤਾ ਦੇ ਪ੍ਰਥਾਮ ਉਚਾਰੇ ਹਨ ਤੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਮਾਤਾ ਜੀ ਇਹ ਲੈ ਕੇ ਆ ਗਏ ਸਨ। ਮਹਾਰਾਜ ਸਾਹਿਬ ਦੀ ਸ਼ਰਨ ਵਿੱਚ ਆ ਕੇ ਗੁਰਤਾ ਨੂੰ ਪ੍ਰਾਪਤ ਹੋ ਕੇ ਇਹ ਪਵਿੱਤਰ ਪ੍ਰੇਮ ਵਾਲੇ ਸ਼ਬਦ ਉਚਾਰੇ ਹਨ। ਸ੍ਰੀ ਰਾਗ ਮਹੱਲਾ ਚੌਥਾ, ਚੌਥੇ ਪਾਤਸ਼ਾਹ ਸ੍ਰੀ ਰਾਗ ਵਿੱਚ ਉਚਾਰਨ ਕਰਦੇ ਹਨ। ਪਹਿਲਾ ਘਰ ਸੁਰਤਾਰ ਵਿੱਚ।
ਮੈਂ ਮਨ ਤਨ ਬਿਰਹੋ ਅਤ ਅਗਲਾ,
ਹੇ ਮਹਾਰਾਜ, ਸਾਡੇ ਮਨ ਵਿੱਚ ਵੀ ਤਨ ਵਿੱਚ ਵੀ ਬਿਰਹ ਪ੍ਰੇਮ ਅਤਿਅੰਤ ਬਹੁਤਾ ਹੀ ਅਗਲਾ ਅਨਾਦ ਕਾਲ ਦਾ ਪਹਿਲਾਂ ਤੋਂ ਲਾ ਕੇ ਹੈ, ਬਹੁਤੇ ਤੋਂ ਬਹੁਤਾ ਹੈ।
ਕਿਉ ਪ੍ਰੀਤਮ ਮਿਲੈ ਘਰ ਆਏ।
ਇਸ ਪ੍ਰਕਾਰ ਸਾਡੇ ਪ੍ਰੀਤਮ ਸਤਿਗੁਰੂ ਜੀ ਸਾਡੇ ਘਰ ਵਿੱਚ ਆ ਕੇ ਮਿਲਣ, ਕਿਸ ਪ੍ਰਕਾਰ ਗੁਰੂ ਪਿਆਰਾ ਸਾਡੇ ਹਿਰਦੇ ਵਿੱਚ ਆ ਕੇ ਪਿਆਰਾ ਅਕਾਲ ਪੁਰਖ ਮਿਲੇ।
ਜਾ ਦੇਖਾਂ ਪ੍ਰਭ ਆਪਣਾ,
ਜਦੋਂ ਅਸੀਂ ਆਪਣੇ ਪ੍ਰਭੂ ਸਤਿਗੁਰਾਂ ਦੇ ਦਰਸ਼ਨ ਦੇਖਣਾ ਕਰੀਏ,
ਪ੍ਰਭ ਦੇਖਿਐ ਦੁਖ ਜਾਏ।
ਪ੍ਰਭੂ ਦੇ ਦਰਸ਼ਨ ਵੇਖ ਕੇ ਹੀ ਸਾਡਾ ਵਿਛੋੜੇ ਦਾ ਦੁੱਖ ਜਾਂਦਾ ਹੈ।
ਜਾਏ ਪੁੱਛਾ ਤਿਨ ਸੱਜਣਾ,
ਭਾਈ ਬੁੱਢਾ ਸਾਹਿਬ ਆਦਿਕ, ਭਾਈ ਤਾਰੇ ਜੈਸੇ ਮਹਾਂਪੁਰਖ ਸੱਜਣਾ ਨੂੰ ਜਾ ਕੇ ਪੁੱਛਣਾ ਕਰੀਏ,
ਪ੍ਰਭ ਕਿਤ ਬਿਧ ਮਿਲੈ ਮਿਲਾਏ।
ਹੇ ਸੰਤੋ, ਤੁਹਾਨੂੰ ਪ੍ਰਭੂ ਕਿਹੜੀ ਵਿਧੀ ਨਾਲ ਮਿਲਿਆ ਹੈ ਅਤੇ ਤੁਸੀਂ ਸਾਡੇ ਤਾਈਂ ਮਿਲਾਉਣਾ ਕਰੋ। ਕਿਹੜੀ ਵਿਧੀ ਨਾਲ ਸੱਚੇ ਪਾਤਸ਼ਾਹ ਨੇ ਤੁਹਾਨੂੰ ਮਿਲਾਇਆ ਹੈ, ਮਿਲਾਓ ਆਪ।
ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋ।
ਤਾਂ ਉਹ ਇਸ਼ਾਰਾ ਕਰਦੇ ਕਿ ਸਤਿਗੁਰੂ ਸਾਹਿਬ ਜੀ ਭਾਈ ਮਿਲਾਉਣ ਵਾਲੇ ਹਨ। ਜਦੋਂ ਇਹ ਸੁਣਿਆ ਉਸ ਵਕਤ ਮਹਾਰਾਜ ਅੱਗੇ ਅਰਦਾਸ ਕਰਦੇ ਹਨ,
ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋ।
ਹੇ ਮੇਰੇ ਸਤਿਗੁਰੂ ਅਮਰਦਾਸ ਸਾਹਿਬ ਜਾਗਦੀ ਜੋਤ, ਦਾਸਾਂ ਨੂੰ ਅਮਰ ਕਰਨ ਵਾਲੇ, ਸਾਨੂੰ ਆਪ ਤੋਂ ਬਿਨਾਂ ਅਵਰ ਸਥਾਨ ਵਿੱਚ ਹੋਰ ਕੋਈ ਨਹੀਂ ਹੈ, ਆਪ ਹੀ ਲੋਕ ਪਰਲੋਕ ਵਿੱਚ, ਦੇਸ਼ ਪ੍ਰਦੇਸ਼ ਵਿੱਚ।
ਹਮ ਮੂਰਖ ਮੁਗਧ ਸਰਣਾਗਤੀ,
ਅਸੀਂ ਮਹਾਰਾਜ ਬਿਹਾਰਾਂ ਵੱਲੋਂ ਵੀ ਮੂਰਖ ਹਾਂ ਅਤੇ ਸ਼ਾਸਤਰ ਗਿਆਨ ਵੱਲੋਂ ਮੁਗਧ ਹਾਂ, ਫਿਰ ਵੀ ਆਪ ਦੀ ਸ਼ਰਨ ਆ ਕੇ ਪ੍ਰਾਪਤ ਹੋਏ ਹਾਂ।
ਕਰ ਕਿਰਪਾ ਮੇਲੇ ਹਰ ਸੋਇ।
ਕਿਰਪਾ ਕਰਕੇ ਸੋ ਸਰੀ ਦੇ ਨਾਲ ਮਹਾਰਾਜ ਆਪ ਹੀ ਮੇਲਣ ਵਾਲੇ ਹੋ, ਜਿਵੇਂ ਹੋਰ ਸਿੱਖ ਮੇਲੇ ਹੈ ਸਾਨੂੰ ਵੀ ਮੇਲਣਾ ਕਰੋਗੇ।
ਰਹਾਉ ਸਤਿਗੁਰ ਦਾਤਾ ਹਰ ਨਾਮ ਕਾ,
ਫੇਰ ਗੁਰਸਿੱਖਾਂ ਦੇ ਨਾਲ ਬਚਨ ਬਿਲਾਸ ਕਰਦੇ ਹੋਏ ਕਹਿੰਦੇ ਨੇ, ਹੇ ਭਾਈ, ਰਹਾਉ ਬਿਸਰਾਮ ਦੇ ਕੇ ਸਤਿਗੁਰੂ ਸਾਹਿਬ ਜੀ ਦਾਤੇ ਹੈ ਪਰਮੇਸ਼ਰ ਦੇ ਨਾਮ ਦੇ।
ਪ੍ਰਭ ਆਪ ਮਿਲਾਵੈ ਸੋਇ।
ਸਤਿਗੁਰੂ ਮਹਾਰਾਜ ਸਾਹਿਬ ਨਾਮ ਦੀ ਦਾਤ ਦੇ ਕੇ ਪ੍ਰਭੂ ਅਕਾਲ ਪੁਰਖ ਦੇ ਨਾਲ ਆਪ ਹੀ ਸੋ ਆਪ ਸਤਿਗੁਰੂ ਮਿਲਾ ਦਿੰਦੇ ਹਨ।
ਸਤਿਗੁਰ ਹਰ ਪ੍ਰਭ ਬੁਝਿਆ,
ਅਸੀਂ ਤਾਂ ਭਾਈ ਸਤਿਗੁਰੂ ਮਹਾਰਾਜ ਨੂੰ ਅਕਾਲ ਪੁਰਖ ਰੂਪ ਕਰਕੇ ਸਮਝਿਆ ਹੈ।
ਗੁਰ ਜੀਵਡ ਅਵਰ ਨਾ ਕੋ।
ਜਿਨ੍ਹਾਂ ਸਤਿਗੁਰਾਂ ਦੁਆਰਾ ਹਰੀ ਪ੍ਰਭੂ ਨੂੰ ਬੁੱਝਿਆ, ਪੁੱਛਿਆ ਹੈ, ਸਮਝਿਆ ਹੈ, ਉਹਨਾਂ ਸਤਿਗੁਰਾਂ ਜਿੱਡਾ ਵੱਡਾ ਅਵਰ ਸਥਾਨ 'ਚ ਹੋਰ ਕੋਈ ਨਹੀਂ।
ਹਉ ਗੁਰ ਸਰਣਾਈ ਭੈ ਪਵਾ,
ਅਸੀਂ ਤਾਂ ਗੁਰੂ ਸਾਹਿਬ ਦੀ ਸ਼ਰਨ ਢਹਿ ਕੇ ਢਹਿ ਜਾਂਦੇ ਹਾਂ, ਦੇਹ ਦੇ ਮਾਨ ਵੱਲੋਂ, ਤਨ ਦੇ ਤਾਣ ਵੱਲੋਂ, ਮਨ ਦੇ ਮਾਣ ਵੱਲੋਂ।
ਕਰ ਦਇਆ ਮੇਲੇ ਪ੍ਰਭ ਸੋ।
ਦਇਆ ਦ੍ਰਿਸ਼ਟੀ ਕਰਕੇ ਮਹਾਰਾਜ ਸਾਹਿਬ ਵਾਹਿਗੁਰੂ ਦੇ ਨਾਲ ਸੋ ਮੇਲਣ ਵਾਲੇ ਮੇਲ ਲੈਂਦੇ ਹਨ।
ਮਨ ਹਠ ਕਿਨੈ ਨਾ ਪਾਇਆ,
ਭਾਈ ਜੇ ਕੋਈ ਕਹੇ ਮਨ ਦੇ ਹੱਥ ਨਾਲ ਪ੍ਰਾਪਤ ਹੋ ਸਕਦਾ ਸਾਧਨ ਕਰਕੇ, ਕਿਉਂ ਕਿਸੇ ਨੂੰ ਨਹੀਂ ਭਾਈ ਪਰਮੇਸ਼ਰ ਨੂੰ ਪਾਇਆ।
ਕਰ ਉਪਾਵ ਥੱਕੇ ਸਭ ਕੋ।
ਜੇ ਮਿਲ ਜਾਂਦਾ ਹੁੰਦਾ, ਬੜੇ ਲੋਕ ਯਤਨ ਕਰ ਕਰਕੇ ਥੱਕ ਚੁੱਕੇ ਹੈ, ਕਿਸੇ ਨੂੰ ਪ੍ਰਾਪਤ ਨਹੀਂ ਹੋਇਆ ਹੈ।
ਸਹਸ ਸਿਆਣਪ ਕਰ ਰਹੇ,
ਕਈ ਹਜ਼ਾਰਾਂ ਪੁਸਤਕਾਂ ਦੀਆਂ ਸਿਆਣਪਾਂ ਕਰਕੇ ਰਹਿ ਚੁੱਕੇ ਹਨ।
ਮਨ ਕੋਰੈ ਰੰਗ ਨਾ ਹੋ।
ਜਿੰਨਾ ਚਿਰ ਮਨ ਕੋਰਾ ਹੈ, ਪ੍ਰੇਮ ਵਿੱਚ ਭਿੱਜਿਆ ਨਹੀਂ, ਭਾ ਭੈ ਦਾ ਪਾ ਨਹੀਂ ਚੜਿਆ, ਕੋਰਾ ਮਨ ਕਠੋਰ ਮਨ ਹੈ, ਉਹਨਾਂ ਚਿਰ
ਮਨ ਕੋਰੈ ਰੰਗ ਨਾ ਹੋ।
ਉਹਨਾਂ ਚਿਰ ਰੰਗ ਪ੍ਰੇਮ ਨਹੀਂ ਹੁੰਦਾ ਜਿੰਨਾ ਚਿਰ ਮਨ ਕਠੋਰਤਾ ਜਿਹਦਾ ਕੋਰ ਪੁਣਾ ਹੈ ਉਹਦੇ ਅੰਦਰ, ਆਪ ਦੀ ਕਠੋਰਤਾ ਨੂੰ ਛੱਡਦਾ ਨਹੀਂ ਹੈ, ਧਰਦਾ ਨਹੀਂ ਮਨ।
ਕੂੜ ਕਪਟ ਕਿਨੈ ਨਾ ਪਾਏ,
ਕਈਆਂ ਆਦਮੀਆਂ ਨੂੰ ਝੂਠ ਬੋਲਣ ਦੀ ਆਦਤ ਹੈ, ਕਈ ਆਦਮੀ ਛਲ ਕਰਦੇ ਰਹਿੰਦੇ ਹਨ। ਝੂਠ ਬੋਲਣੇ ਕਰਕੇ, ਛਲ ਕਰਨੇ ਕਰਕੇ ਵਾਹਿਗੁਰੂ ਨੂੰ ਕਿਸੇ ਨੇ ਵੀ ਨਹੀਂ ਪ੍ਰਾਪਤ ਕੀਤਾ।
ਜੋ ਬੀਜੈ ਖਾਵੈ ਸੋ।
ਜੋ ਜੀਵ ਕਰਮ ਕਰਦੇ ਬੀਜਦੇ ਹੈ, ਉਹਦਾ ਫਲ ਉਹਨੂੰ ਖਾਵਾ ਭੋਗਣਾ ਪੈਂਦਾ, ਉਹੀ ਫਲ ਭੋਗਦੇ ਹਨ।
ਸਭਨਾ ਤੇਰੀ ਆਸ ਪ੍ਰਭ,
ਹੇ ਪ੍ਰਭੂ ਜੀ, ਸਾਰਿਆਂ ਨੂੰ ਤੇਰੀ ਆਸ ਓਟ ਹੈ।
ਸਭ ਜੀਅ ਤੇਰੇ ਤੂੰ ਰਾਸ।
ਜਿੰਨੇ ਜੀਵ ਜੰਤ ਸਾਰੇ ਆਪ ਦੇ ਬਣਾਏ ਹੋਏ ਹੈ, ਤੂੰ ਹੀ ਸਾਰਿਆਂ ਨੂੰ ਸਾਸਾਂ ਰੂਪੀ ਪੂੰਜੀ ਦਿੱਤੀ ਹੈ, ਤੂੰ ਹੀ ਨਾਮ ਦੀ ਰਾਸ ਦੇਣ ਵਾਲਾ ਹਾਂ।
ਪ੍ਰਭ ਤੁਧਹੁ ਖਾਲੀ ਕੋ ਨਹੀਂ,
ਹੇ ਪ੍ਰਭੂ, ਆਪ ਤੋਂ ਬਗੈਰ ਤਾਂ ਖਾਲੀ ਕੋਈ ਵੀ ਨਹੀਂ, ਸਭ ਤੇਥੋਂ ਹੀ ਭਰੋਸਾਉਂਦੇ ਐ।
ਦਰ ਗੁਰਮੁਖਾਂ ਨੂੰ ਪਰਗਾਸਾਵਾਸ।
ਆਪ ਦੇ ਦਰਗਾਹ ਵਿੱਚ ਗੁਰਮੁਖਾਂ ਨੂੰ ਸਵਾ ਧੰਨਤਾ ਦੇ ਯੋਗ ਬਣਾਉਣਾ, ਸੱਚਖੰਡ ਵਿੱਚ ਦਰ ਸਤਸੰਗਤ ਦੇ ਵਿੱਚ ਵੀ ਗੁਰਮੁਖਾਂ ਨੂੰ ਸ਼ਾਬਾਸ਼ ਦਿੰਦਾ ਅਤੇ ਦਰ ਅੰਤਰਮੁਖ ਜੋ ਗੁਰਮੁਖ ਟਿਕੇ ਹੈ ਉਹਨਾਂ ਦੇ ਸ਼ਾਬਾਸ਼ ਧੰਨਤਾ ਯੋਗ ਹੈ। ਜਿਹੜੇ ਗਿਆਨ ਰੂਪੀ ਦਰ ਟਿਕੇ ਹੈ ਗੁਰਮੁਖ, ਉਹਨਾਂ ਦਾ ਵੀ ਸ਼ਾਬਾਸ਼।
ਜਿਤ ਭਉ ਜਲ ਡੁੱਬਦੇ ਕੱਢ ਲੈ,
ਹੇ ਮਹਾਰਾਜ, ਦੇਹ ਰੂਪੇ ਸੰਸਾਰ ਹੈ ਜਿਹੜਾ, ਇਹਦੇ ਚ ਜੀਵ ਸਾਰੇ ਡੁੱਬ ਰਹੇ ਹੈ, ਕਿਰਪਾ ਕਰਕੇ ਤਰਸ ਕਰਕੇ ਕਰ ਲੈ।
ਜਨ ਨਾਨਕ ਕੀ ਅਰਦਾਸ।
ਇਹ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਸਾਡੀ ਸਾਰਿਆਂ ਵਾਸਤੇ ਸਾਂਝੀ ਅਰਦਾਸ ਹੈ ਜਨਾਂ ਦੀ ਸੱਚੇ ਪਾਤਸ਼ਾਹ। ਕੱਲ ਕਥਾ ਆਪਣੇ ਕਰਨੇ ਕਰਕੇ ਕੋਈ ਸਰੀਰ ਥੋੜਾ ਜਿਹਾ ਥੱਕਿਆ ਹੋਇਆ, ਇਸ ਕਰਕੇ ਇੰਨੇ ਕੀ ਪ੍ਰਵਾਨ ਕਰ ਲੈਣੇ।
ਪ੍ਰਭ ਤੁਧਹੁ ਖਾਲੀ ਕੋ ਨਹੀਂ, ਦਰ ਗੁਰਮੁਖਾਂ ਨੂੰ ਸਾਬਾਸ।
ਜਿਸ ਭਉਜਲ ਡੂਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ।
ਜਿਸ ਭਉ ਜਲ ਡੂਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।